ਲਓ ਜੀ, ਅੱਜ ਦਾ ਵਲੌਗ ਜਿਹੜਾ ਸਟਾਰਟ ਕਰਨ ਲੱਗੇ ਆ, ਉਹ ਜਿਹੜੀ ਗਾਗਰ ਦੀ ਸੇਵਾ ਚੱਲਦੀ ਆ, ਜਿਹੜੇ ਗੁਰਦੁਆਰਾ ਸਾਹਿਬ ਤੋਂ ਬਾਬਾ ਜੀ ਚੱਲਦੇ ਆ ਤੇ ਗਾਗਰ ਜਿਹੜੀ ਭਰ ਕੇ ਤੇ ਫਿਰ ਦੁਬਾਰਾ ਖੜਦੇ ਆ, ਉੱਥੇ ਇਸ਼ਨਾਨ ਕਰਾਉਂਦੇ ਆ। ਤੇ ਅਸੀਂ ਵੀ ਅੱਜ ਉਹਦੇ ਵਿੱਚ ਸ਼ਾਮਲ ਹੋਣ ਲੱਗੇ ਆ ਤੇ ਅਸੀਂ ਜਾ ਰਹੇ ਆ ਹਜੇ ਤੇ ਫਿਲਹਾਲ ਤੁਰ ਕੇ। ਸੰਗਤਾਂ ਨੂੰ, ਸੰਗਤ ਸਾਰੀ ਇਸ ਟਾਈਮ ਤੇ ਇੱਥੇ ਖਲੋਤੀ ਹੁੰਦੀ ਆ। ਆਹ ਵੇਖੋ, ਸਾਡੇ ਤੋਂ ਪਹਿਲਾਂ ਹੀ ਸੰਗਤ ਉਡੀਕਣ ਡਈ ਆ। ਹਾਲੇ ਜਿਹੜਾ ਜਿਹੜਾ ਆਪਣੀ ਆ ਜਿਹੜੀ ਗਲੀ ਆ ਜਿਹੜੀ, ਹਜੇ ਵਿਊ ਕੁਛ ਇਸ ਤਰ੍ਹਾਂ ਦਾ ਵਾ, ਪਰ ਦੋ ਵਜੇ ਮਤਲਬ ਕਿ ਥੋੜਾ ਥੋੜਾ ਸਮਾਂ ਰਹਿ ਗਿਆ ਵਾ, ਦੋ ਵਜੇ ਮੁੜ ਕੇ ਸਾਰੀ ਸੰਗਤ ਇੱਥੇ ਅਗਾੜੀ ਆ ਜਾਂਦੀ ਹੁੰਦੀ ਆ। ਅਸੀਂ ਹਜੇ ਜਾਂਦੇ ਆ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਅਸੀਂ ਵੀ ਪਹਿਲੀ ਵਾਰੀ ਵੀ ਸੁਣਿਆ ਹੀ ਆ, ਅਸੀਂ ਵੀ ਪਹਿਲੀ ਵਾਰੀ ਚੱਲੇ ਆ। ਬਾਕੀ ਤੁਸੀਂ ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਦੱਸਦੇ ਆ ਵੀ ਜਿਹੜੀ ਬਾਬਾ ਜੀ ਦੀ ਚਾਲ ਆ ਨਾ, ਉਹਦੇ ਨਾਲ ਰਲਿਆ ਨਹੀਂ ਜਾਂਦਾ, ਉਹ ਬਹੁਤ ਹੀ ਜ਼ਿਆਦਾ ਤੇਜ਼ ਤੁਰਦੇ ਬਾਬਾ ਜੀ। ਤੇ ਬਾਕੀ ਅਸੀਂ ਸੁਣਿਆ ਹੀ ਆ ਤੇ ਅੱਜ ਅਸੀਂ ਪਹਿਲੇ ਦਿਨ ਵੇਖਣ ਚੱਲੇ ਆ। ਆਵੇ ਇੱਧਰ ਤੇ ਸਕੂਟਰੀਆਂ ਮੋਟਰਸਾਈਕਲ ਚੱਲ ਵੀ ਪਏ ਆ। ਰਾਤ ਦੇ ਇੱਕ ਵੱਜ ਕੇ ਤੇ ਪੰਜਾਹ ਮਿੰਟ ਹੋਏ ਆ ਤੇ ਦੱਸਦੇ ਆ ਵੀ ਉਧਰੋਂ ਤੁਰ ਪੈਂਦੇ ਆ ਬਾਬਾ ਜੀ। ਬਾਕੀ ਤੁਹਾਨੂੰ ਵਿਖਾਉਂਦੇ ਗਾੜੀ ਗਾੜੀ। ਹਜੇ ਤਾਂ ਅਸੀਂ ਫਿਲਹਾਲ ਜਾ ਰਹੇ ਆ ਸੱਚਖੰਡ ਦਰਬਾਰ ਸਾਹਿਬ ਵੱਲ। ਆਹ ਤੁਸੀਂ ਵੇਖ ਸਕਦੇ ਜੇ ਵੀ ਜਿਹੜੀਆਂ ਸੰਗਤਾਂ ਵਾ, ਉਹ ਸਵੇਰੇ ਤੜਕੇ ਆਣ ਕੇ ਨਾਲ ਬੈਠੀਆਂ ਵਾ ਬਾਬਾ ਜੀ ਦੇ ਨਾਲ ਜਾਣ ਨੂੰ, ਵੀ ਜਿਹੜਾ ਗਾਗਰ ਦੀ ਸੇਵਾ ਜਿਹੜੀ ਚੱਲਦੀ ਆ ਉਹਦੇ ਲਈ। ਬੜੇ ਕਰਮਾਂ ਵਾਲੇ ਹੁੰਦੇ ਜਿਹੜੇ ਇਹ ਸੇਵਾ ਨੂੰ ਨਿਭਾ ਪਾਉਂਦੇ ਆ। ਬਾਕੀ ਹਜੇ ਫਿਲਹਾਲ ਬਾਬਾ ਜੀ ਨਹੀਂ ਤੁਰੇ ਤੇ ਅਸੀਂ ਟਾਈਮ ਸਿਰ ਪਹੁੰਚ ਗਏ ਆ। ਆਹ ਸਾਰੀ ਸੰਗਤ ਉਡੀਕਣ ਡਈ ਆ, ਵੇਲੋ ਗਾਗਰ ਸੇਵਾ ਦੇ ਨਾਲ ਜਾਣਾ ਇਹਨਾਂ ਨੇ ਸਾਰਿਆਂ ਨੇ। ਇਹ ਤਾਈਓ ਤੜਕੇ ਆਉਂਦੇ ਆ ਤੇ ਉਹ ਸੰਗਤ ਅੱਧੀ ਕੁ ਉੱਥੇ ਕੁ ਬੈਠੀ ਆ ਤੇ ਇੱਥੋਂ ਬਾਬਿਆਂ ਨੇ ਚੱਲਣਾ ਵਾ ਗਾਗਰ ਲੈ ਕੇ ਤੇ ਗੋਦਾਵਰੀ ਨਦੀ ਦੇ ਲਾਗੇ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ ਵਾ, ਉੱਥੋਂ ਗਾਗਰ ਭਰ ਕੇ ਲਿਆਉਣੀ ਉਹਨਾਂ ਨੇ। ਤੇ ਉਹ ਬਾਬਾ ਜੀ ਆ ਜਿਨ੍ਹਾਂ ਨੇ ਗਾਗਰ ਦੀ ਸੇਵਾ ਨਿਭਾਉਣੀ ਆ।
ਆਇਓ ਹੁਣ।
ਆ ਸਾਰੀ ਸੰਗਤ ਖਲੋ ਗਈ ਆ ਕਿਉਂਕਿ ਬਾਬਾ ਜੀ ਆ ਗਏ ਆ ਤੇ ਹੁਣ ਇਹਨਾਂ ਨੇ ਸਾਰਿਆਂ ਨੇ ਰਾਹ ਵਿਹਲਾ ਛੱਡ ਦੇਣਾ ਵਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਬਾਬਾ ਜੀ ਦੀ ਜਿਹੜੀ ਚਾਲ ਆ ਉਹ ਸੁਣਿਆ ਤਾਂ ਹੈਗਾ ਸੀ ਵੀ ਬਹੁਤ ਵੱਡੀ ਆ, ਵਾਕਿਆ ਬੜੀ ਤਗੜੀ ਆ, ਸੰਗਤ ਤੋਂ ਰਲਿਆ ਵੀ ਨਹੀਂ ਜਾਂਦਾ ਨਾਲ। ਜਿੱਦਾਂ ਕਿ ਤੁਸੀਂ ਸਾਰਿਆਂ ਨੇ ਵੇਖ ਸਕਦੇ ਜੇ ਵੀ ਇੱਧਰੋਂ ਬਾਬਾ ਜੀ ਆ ਰਹੇ ਆ ਤੇ ਅਗਲੇ ਪਾਸੇ ਜਿਹੜੀ ਸੰਗਤ ਆ ਉਹ ਏਦਾਂ ਖਲੋਤੀ ਆ। ਸਾਰੀ ਸੰਗਤ ਜਿਹੜੀ ਆ ਉਹ ਨਹਾ ਧੋ ਕੇ ਦਰਸ਼ਨ ਕਰਨ ਲਈ ਇਸ ਤਰ੍ਹਾਂ ਕਰਕੇ ਖਲੋਤੀ ਆ। ਉਹ ਅੱਗੇ ਵੀ ਸਾਰੀ ਸੰਗਤ ਹੀ ਸੰਗਤ ਆ। ਇਹ ਸਿੱਧਾ ਰਸਤਾ ਗੋਦਾਵਰੀ ਨਦੀ ਨੂੰ ਜਾਂਦੇ, ਜਿੱਥੋਂ ਬਾਬਿਆਂ ਨੇ ਗੋਦਾਵਰੀ ਚੋਂ ਜਲ ਲੈ ਕੇ ਆਉਣਾ। ਉਹਦੇ ਲਾਗੇ ਗੁਰਦੁਆਰਾ ਸਾਹਿਬ ਬਣਿਆ, ਉਹਦੇ ਚੋਂ ਜਲ ਲੈ ਕੇ ਆਉਣਾ। ਇਹ ਸਾਰਾ ਰਸਤਾ ਤੇ ਸਾਰੇ ਰਸਤੇ ਤੇ ਸੰਗਤ ਹੀ ਸੰਗਤ ਆ, ਵੇਖ ਲਓ ਤੁਸੀਂ ਵੇਖ ਸਕਦੇ ਜੀ। ਵਾਹਿਗੁਰੂ ਜੀ।
ਜਿੱਦਾਂ ਕਿ ਤੁਸੀਂ ਵੇਖ ਸਕਦੇ ਜੇ ਵੀ ਸਾਰੀ ਸੰਗਤ ਭੱਜ ਭੱਜ ਕੇ ਰਲਦੀ ਆ ਬਾਬਾ ਜੀ ਹੁਣਾਂ ਨਾਲ, ਪਰ ਬਾਬਾ ਜੀ ਦਾ ਚਾਲ ਏਡੀ ਤਗੜੀ ਆ ਵੀ ਤੁਰ ਕੇ ਆਉਂਦਾ ਉਹ ਹੌਲੀ ਹੌਲੀ, ਤੇ ਫਿਰ ਵੀ ਸੰਗਤ ਜਿਹੜੀ ਆ ਉਹ ਭੱਜ ਭੱਜ ਰਲ- ਰਲਦੀ ਆ। ਵੇਖ ਲਓ, ਤੁਸੀਂ ਵੇਖ ਸਕਦੇ ਜੇ ਇੱਧਰ ਜਿਹੜੀ ਸੰਗਤ ਆ ਉਹ ਭੱਜ ਭੱਜ ਜਾਂਦੀ ਆ ਵੀ ਅਸੀਂ ਅੱਗੇ ਉੱਥੇ ਜਾ ਕੇ ਤੇ ਜਿਹੜੀ ਗਾਗਰ ਦੀ ਸੇਵਾ ਆ ਉਹ ਨਿਭਾਉਣੀ ਆ।
ਨਾ ਵੀ ਗੁੰਮੀ ਨਾ ਜਾਵੇ।
ਜਿੱਦਾਂ ਕਿ ਤੁਸੀਂ ਸਾਰੇ ਜਣੇ ਵੇਖ ਸਕਦੇ ਜੇ ਵੀ ਸੰਗਤ ਜਿਹੜੀ ਬਾਬਾ ਜੀ ਦੇ ਆਉਣ ਤੋਂ ਪਹਿਲਾਂ ਹੀ ਕਿੰਨੀ ਆ ਗਈ ਆ ਵੀ ਜਿਹੜੀ ਗਾਗਰ ਦੀ ਸੇਵਾ ਆ ਉਹ ਅਸੀਂ ਨਿਭਾਉਣੀ ਨਾਲ।
ਇੱਧਰ ਹੀ ਸਾਹਮਣੇ ਮਾੜਾ ਜਿਹਾ ਸਾਈਡ ਤੇ।
ਮਾੜਾ ਆਂਟੀ ਪਿੱਛੇ ਹੋ ਗਈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਿਹੜੇ ਜਾਣਾ?
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਿੱਛੇ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਇ ਸਹਾਇ। ਅਰਜਨ ਹਰਿ ਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ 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 ਅੰਤਰਜਾਮੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀ ਦੇ ਸਿੰਘਾਸਨ ਤੇ ਇਸ਼ਨਾਨ ਲਈ ਗੋਦਾਵਰੀ ਤੇ ਜਮੀ ਗਾਗਰ ਲੈ ਜਾ ਰਹੇ ਹਨ ਮਹਾਰਾਜ। ਅੰਗ ਹੋ ਕੇ ਸਹਾਇਤਾ ਕਰਨੀ, ਸੇਵਾ ਕਰਨ ਦਾ ਬਲ ਬਖਸ਼ਣਾ, ਭੁੱਲ ਚੁੱਕ ਮਾਫ ਕਰਨਾ, ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਰਜ ਰਾਸ ਕਰਨੀ, ਯਾਤਰਾ ਸਫਲੀ ਕਰਨੀ। ਗੁਰੂ ਨਾਨਕ ਨਾਮ।
ਚੜ੍ਹਦੀ ਕਲਾ।
ਸਾਈਡ ਹੋ ਕੇ ਬਣਾਓ ਵੀਡੀਓ, ਸਾਈਡ ਹੋ ਕੇ ਬਣਾਓ।
ਤੇ ਡੇਲੀ ਬਾਬਾ ਜੀ ਰੋਜ਼ ਆਉਂਦੇ ਆ ਤੇ ਰੋਜ਼ ਗਾਗਰ ਜਿਹੜਾ ਪਾਣੀ ਭਰ ਕੇ, ਰੋਜ਼ ਜਿਹੜਾ ਗਾਗਰ ਦੇ ਵਿੱਚ ਜਲ ਭਰ ਕੇ ਤੇ ਉਹ ਲੈ ਕੇ ਜਾਂਦੇ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ ਜਿਹੜੇ ਬਾਬਾ ਜੀ ਹੁਣੀ ਆ ਉਹ ਥੋੜੇ ਮਗਰ ਰਹਿ ਗਏ ਆ, ਅਸੀਂ ਭੱਜ ਭੱਜ ਕੇ ਅੱਗੇ ਆ ਗਏ ਆ। ਅਸੀਂ ਸਾਨੂੰ ਪਤਾ ਨਹੀਂ ਆ ਵੀ ਕੀ ਇੱਥੋਂ ਅਗਲੇ ਅਗਲੇ ਪਾਸੇ ਬਾਬੇ ਨਾਲ ਕੀ ਕਰਨਾ ਵਾ, ਤੇ ਬਾਕੀ ਅਸੀਂ ਸਾਨੂੰ ਵੀ ਨਹੀਂ ਪਤਾ ਕੁਛ। ਤੇ ਬਾਕੀ ਤੁਹਾਨੂੰ ਦੱਸਾਂਗੇ ਗਾੜੀ ਗਾੜੀ ਵੀਡੀਓ ਦੇ ਵਿੱਚ ਵੀ ਕੀ ਬਾਬਾ ਜੀ ਉਹਨੂੰ ਉਹਦੇ ਨਾਲ ਕਰਦੇ ਆ ਜਲ ਦੇ ਨਾਲ। ਬਾਬਾ ਜੀ ਹੁਣੀ ਮਗਰ ਆ ਤੇ ਅਸੀਂ ਥੋੜਾ ਅੱਗੇ ਆ ਵੀ ਚੱਲ ਵੀਡੀਓ ਬਣਾ ਲਾਂਗੇ ਇਸੇ ਦੇ ਨਾਲ ਵੀ ਅਗਲੇ ਪਾਸੇ ਜਾ ਕੇ, ਕਿਉਂਕਿ ਸੰਗਤ ਬਹੁਤ ਜ਼ਿਆਦੀ ਹੈ, ਮੁੜ ਕੇ ਗਾਂਹ ਪਿਛਾਂਹ ਹੋਣ ਨਹੀਂ ਦਿੰਦੇ। ਆਪਾਂ ਆ ਗਏ ਆ ਜੀ ਗੁਰਦੁਆਰਾ ਸ੍ਰੀ ਸੱਚਖੰਡ ਸਾਹਿਬ ਹਜ਼ੂਰ ਸਾਹਿਬ, ਤੇ ਬਾਬਾ ਜੀ ਹੁਣੀ ਵੀ ਮਗਰ ਮਗਰ ਆ ਰਹੇ ਆ, ਸੰਗਤ ਵੀ ਆ ਰਹੀ ਆ।
ਬਾਹਰ ਹੀ ਖਲੋ ਜੀ, ਨਹੀਂ ਤੇ ਉਹਨੂੰ ਲੰਘਣ ਨਹੀਂ ਦੇਣਾ ਅੰਦਰ।
ਹਾਂਜੀ ਬਾਬਾ।
ਖੁੱਲੇ ਹੋ ਕੇ, ਪਿੱਛੇ ਹੋ ਕੇ ਵਾਹਿਗੁਰੂ।
ਮੈਂ ਗਿਆ, ਮੈਂ ਗਿਆ, ਹੁਣ ਚਲਾ।
ਸਤਿਨਾਮ।
ਸਤਿਨਾਮ
ਥੱਲੇ ਜਾ ਕੇ
ਸਤਿਨਾਮ।
ਵਾਹਿਗੁਰੂ ਸਾਹਮਣੇ ਤੋਂ ਖੁੱਲਾ ਜਾ, ਸਾਈਡ ਦੋਗੇ।
ਸਤਿਨਾਮ ਵਾਹਿਗੁਰੂ, ਸਤਿਨਾਮ, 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 ਸਤਿਨਾਮ। ਤੇ ਇਹੀ ਅੱਜ ਦੀ ਆਪਣੀ ਜਿਹੜੀ ਗਾਗਰ ਦੀ ਸੇਵਾ ਜਿਹੜੀ ਬਾਬਾ ਜੀ ਦੇ ਨਾਲ ਤੜਕੇ ਅਸੀਂ ਨਿਭਾਈ। ਤੇ ਬਾਕੀ ਕਰਮਾਂ ਵਾਲਾ ਹੀ ਆ ਜਿਹੜਾ ਵੀ ਰੋਜ਼ ਉੱਠ ਕੇ ਜਾ ਪਾਉਂਦਾ ਵਾ, ਤੇ ਬਾਬਿਆਂ ਦੀ ਤਾਂ ਰੋਜ਼ ਦੀ ਰੁਟੀਨ ਆ। ਤੇ ਬਹੁਤ ਵਧੀਆ ਲੱਗਦਾ ਵਾ, ਜਿਹੜਾ ਕੋਈ ਹਜ਼ੂਰ ਸਾਹਿਬ ਆਵੇ ਜ਼ਰੂਰ ਇਹ ਸੇਵਾ ਨਿਭਾਵੇ, ਔਖੇ ਸੌਖੇ ਹੋ ਕੇ ਇੱਕ ਵਾਰ ਉੱਠ ਕੇ ਇਸ਼ਨਾਨ ਪਾਣੀ ਕਰਕੇ ਤੇ ਬਾਬਿਆਂ ਦੇ ਨਾਲ ਜਾ ਕੇ ਗਾਗਰ ਦੀ ਸੇਵਾ ਜਿਹੜੀ ਆ ਉਹ ਵੇਖੀ ਜਾਵੇ। ਤੇ ਹੁਣ ਅਸੀਂ ਉਧਰੋਂ ਮੱਥਾ ਟੇਕ ਕੇ ਤੇ ਹੁਣ ਅਸੀਂ ਚੱਲੇ ਆ ਜੀ ਵਾਪਸ।